ਪੰਜ ਸਨੈਚਰ ਦੇ ਨਾਲ ਨਾਲ ਜਿਹੜੇ ਕਿ ਟੂ ਵੀਲਰ ਚੋਰੀ ਕਰਦੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਅਸੀਂ ਜਦੋਂ ਇਹਨਾਂ ਦੀ ਅਰੈਸਟ ਪਾਈ ਤੇ ਇਹਨਾਂ ਨੂੰ ਅੱਗੇ ਪੁੱਛਗਿੱਛ ਕੀਤੀ ਤਾਂ ਇਹਨਾਂ ਕੋਲੋਂ ਸਾਡੇ 17 ਮੋਬਾਈਲ ਫੋਨ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਸਨੈਚ ਕੀਤੇ ਸੀਗੇ, ਉਹ ਰਿਕਵਰ ਹੋਏ ਨੇ। ਇਸ ਤੋਂ ਇਲਾਵਾ ਨਾਲ ਜਿਹੜੇ ਕਿ ਪੰਜ ਟੂ ਵੀਲਰ, ਜਿਹਦੇ ਵਿੱਚ ਚਾਰ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜੀ ਹੈ ਉਹ ਬਰਾਮਦ ਹੋਈ ਹੈ। ਦੋ ਲੋਹੇ ਦੇ ਦਾਤ ਜਿਹੜੇ ਨੇ ਉਹ ਇਹਨਾਂ ਤੋਂ ਬਰਾਮਦ ਹੋਏ ਨੇ ਤੇ ਇੱਕ ਖਿਡੌਣਾ ਪਿਸਟਲ, ਟੋਏ ਪਿਸਟਲ, ਜਿਹਦਾ ਦਿਖਾ ਕੇ ਇਹ ਲੋਕਾਂ ਨੂੰ ਡਰਾਉਂਦੇ ਸੀਗੇ, ਉਹ ਜਿਹੜੇ ਨੇ ਅਸੀਂ ਇਹਨਾਂ ਤੋਂ ਰਿਕਵਰ ਕੀਤੇ ਨੇ। ਇਹਨਾਂ ਜਿਹੜੇ ਦੋਸ਼ੀ ਨੇ, ਇੱਕ ਦਾ ਨਾਮ ਜਸਵੀਰ ਉਰਫ ਸ਼ੀਰਾ, ਜਿਹਦੀ ਉਮਰ 28 ਸਾਲ ਹੈ, ਇਹ ਹੌਜ਼ਰੀ 'ਚ ਕੰਮ ਕਰਦਾ। ਇੱਕ ACP north ਤੇ SHO Salem Tabri ਦੀ ਟੀਮ ਨੇ ਜੀ ਬੜਾ ਵਧੀਆ ਇੱਕ ਜਿਹੜਾ ਉਪਲਬਧੀ ਹਾਸਲ ਕੀਤੀ ਹੈ, ਜਿਨ੍ਹਾਂ ਨੇ ਅਸੀਂ ਜਿਹੜੇ ਕਿ ਕਹਿ ਸਕਦੇ ਹਾਂ ਕਿ ਪੰਜ ਸਨੈਚਰ ਦੇ ਨਾਲ ਨਾਲ ਜਿਹੜੇ ਕਿ ਟੂ ਵੀਲਰ ਚੋਰੀ ਕਰਦੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। FIR register ਕਰਕੇ ਅਸੀਂ ਜਦੋਂ ਇਹਨਾਂ ਦੀ ਅਰੈਸਟ ਪਾਈ ਤੇ ਇਹਨਾਂ ਨੂੰ ਅੱਗੇ ਪੁੱਛਗਿੱਛ ਕੀਤੀ ਤਾਂ ਇਹਨਾਂ ਕੋਲੋਂ ਸਾਡੇ 17 ਮੋਬਾਈਲ ਫੋਨ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਸਨੈਚ ਕੀਤੇ ਸੀਗੇ, ਉਹ ਰਿਕਵਰ ਹੋਏ ਨੇ। ਇਸ ਤੋਂ ਇਲਾਵਾ ਨਾਲ ਜਿਹੜੇ ਕਿ ਪੰਜ ਟੂ ਵੀਲਰ, ਜਿਹਦੇ ਵਿੱਚ ਚਾਰ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜੀ ਹੈ ਉਹ ਬਰਾਮਦ ਹੋਈ ਹੈ। ਦੋ ਲੋਹੇ ਦੇ ਦਾਤ ਜਿਹੜੇ ਨੇ ਉਹ ਇਹਨਾਂ ਤੋਂ ਬਰਾਮਦ ਹੋਏ ਨੇ ਤੇ ਇੱਕ ਖਿਡੌਣਾ ਪਿਸਟਲ, ਟੋਏ ਪਿਸਟਲ, ਜਿਹਦਾ ਦਿਖਾ ਕੇ ਇਹ ਲੋਕਾਂ ਨੂੰ ਡਰਾਉਂਦੇ ਸੀਗੇ, ਉਹ ਜਿਹੜੇ ਨੇ ਅਸੀਂ ਇਹਨਾਂ ਤੋਂ ਰਿਕਵਰ ਕੀਤੇ ਨੇ। ਇਹਨਾਂ ਜਿਹੜੇ ਦੋਸ਼ੀ ਨੇ, ਇੱਕ ਦਾ ਨਾਮ ਜਸਵੀਰ ਉਰਫ ਸ਼ੀਰਾ, ਜਿਹਦੀ ਉਮਰ 28 ਸਾਲ ਹੈ, ਇਹ ਹੌਜ਼ਰੀ 'ਚ ਕੰਮ ਕਰਦਾ। ਇੱਕ ਸੋਮਨਾਥ ਉਰਫ ਬੱਬੂ ਹੈਗਾ, ਇਹਦੀ ਉਮਰ 32 ਸਾਲ ਹੈ, ਇਹ ਡਰਾਈਵਰੀ ਦਾ ਕੰਮ ਕਰਦਾ। ਜੈ ਪ੍ਰਕਾਸ਼ ਮਿਸ਼ਰਾ, ਇਹਦੀ ਉਮਰ 33 ਸਾਲ ਹੈ, ਇਹ ਵੀ ਹੌਜ਼ਰੀ ਦੇ ਵਿੱਚ ਕੰਮ ਕਰਦਾ। ਇੱਕ ਮਨਪ੍ਰੀਤ ਸਿੰਘ 35 ਸਾਲ, ਇਹ ਵੀ ਫੈਕਟਰੀ ਵਿੱਚ ਕੰਮ ਕਰਦਾ। ਇੱਕ ਪ੍ਰਿਥਵੀ ਰਾਜ ਪ੍ਰਿਥੀ, ਇਹਦੀ ਉਮਰ 26 ਸਾਲ ਹੈ। ਇਹਨਾਂ ਵਿੱਚੋਂ ਜਿਹੜੇ ਦੋ ਦੋਸ਼ੀ, ਤਿੰਨ ਦੋਸ਼ੀ ਨੇ, ਇਹਨਾਂ ਦੇ ਖਿਲਾਫ ਪਹਿਲਾਂ ਕੋਈ ਚੋਰੀ ਦੇ, ਕੋਈ ਸਨੈਚਿੰਗ ਦੇ, ਦੋ ਤਿੰਨ ਆਪਾਂ ਕਹਿੰਦੇ NDPS act ਦੇ, ਇੱਕ ਦੇ ਖਿਲਾਫ 307 ਦਾ ਪਰਚਾ ਵੀ ਦਰਜ ਹੈਗਾ। ਤਾਂ ਆਪਾਂ ਕਹਿ ਸਕਦੇ ਹਾਂ ਕਿ ਹਾਰਡਕੋਰ ਕ੍ਰਿਮੀਨਲਸ ਹੈ ਤੇ ਇਹਨਾਂ ਦਾ ਕ੍ਰਿਮੀਨਲ ਬੈਕਗਰਾਉਂਡ ਹੈ ਤੇ ਇੱਕ ਇਹ ਗੈਂਗ ਬਣਾ ਕੇ ਪੰਜ ਜਾਣੇ ਆਪਣਾ ਜਿਹੜਾ ਇਕੱਠੇ ਟੂ ਵੀਲਰਸ ਤੇ ਨਿਕਲਦੇ ਸੀਗੇ ਤੇ ਦੇਰ ਅਰਲੀ ਮਾਰਨਿੰਗ ਤੇ ਲੇਟ ਨਾਈਟ ਜਿਹੜੇ ਰਾਹਗੀਰ ਸੀਗੇ ਉਹਨਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਸੀਗੇ ਤੇ ਜਿਹੜੇ ਮੋਟਰਸਾਈਕਲ ਨੇ ਚਾਰ ਤੇ ਇੱਕ ਐਕਟਿਵਾ ਜਿਹੜੇ ਨੇ ਉਹ ਵੀ ਚੋਰੀ ਦੇ ਨੇ ਤੇ ਉਹਨਾਂ ਤੋਂ ਕਦੀ ਮੋਟਰਸਾਈਕਲ ਖੋਹ ਲਿਆ ਤੇ ਫਿਰ ਉਹ ਮੋਟਰਸਾਈਕਲ ਨੂੰ ਯੂਜ਼ ਕਰਕੇ ਅੱਗੇ ਜਿਹੜਾ ਮੋਬਾਈਲ ਫੋਨ ਇਹ ਸਨੈਚ ਕਰਦੇ ਸੀ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਸਾਰੇ ਜਣੇ ਹੌਜਰੀ ਹੌਜਰੀ ਹੌਜਰੀ, ਤੇ ਇਕੱਠੇ ਕੰਮ ਕਰਦੇ ਸੀਗੇ?
ਨਹੀਂ, ਇਹ ਅੱਡ ਅੱਡ ਜਗ੍ਹਾ ਕੰਮ ਕਰਦੇ ਨੇ। ਇੱਕ ਡਰਾਈਵਰੀ ਦਾ ਕੰਮ ਕਰਦਾ ਹੈ, ਇਹ ਅੱਡ ਅੱਡ ਅੱਗੇ ਹੌਜ਼ਰੀ ਦੀ ਫੈਕਟਰੀਜ਼ ਵਿੱਚ ਕੰਮ ਕਰਦੇ ਨੇ।
ਇਹ ਲੋਕ ਲੁਧਿਆਣੇ ਦੇ ਹੀ ਨੇ?
ਇਹ ਸਾਰੇ ਟੋਟਲ ਸਾਰੇ ਲੁਧਿਆਣੇ ਦੇ ਨੇ ਜੀ।
ਇਹ ਸਰ, ਇਹਨਾਂ ਤੋਂ ਕੀ ਕੀ ਹੋਰ ਬਰਾਮਦ ਕੀਤਾ ਜਾ ਸਕਦਾ? ਹੋ ਸਕਦਾ ਵੀ ਕੁਝ ਹੋਰ ਵੀ ਹੋਵੇ?
ਬਿਲਕੁਲ, ਅਸੀਂ ਇਹਨਾਂ 'ਚ ਮੁਕੱਦਮਾ ਦਰਜ ਕਰਕੇ ਹੁਣ ਪੁਲਿਸ ਰਿਮਾਂਡ ਤੇ ਨੇ ਸਾਡੇ ਕੋਲ ਇਹ, ਤੇ ਅਸੀਂ ਉਹਨਾਂ ਡੂੰਘਾਈ ਨਾਲ ਹੋਰ ਤਫਤੀਸ਼ ਕਰਾਂਗੇ ਤੇ ਅਗਰ ਕੁਝ ਰਿਕਵਰੀ ਹੋਰ ਹੋਈ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਸਨੈਚਿੰਗ ਕਰਨ ਦਾ ਇਹਨਾਂ ਦਾ ਮੋਟਿਵ ਕੀ ਸੀਗਾ?
ਜਿਹੜਾ ਹੈਗਾ ਮੈਂ ਤੁਹਾਨੂੰ ਦੱਸਿਆ ਕਿ ਇੱਕ ਦੋ ਦੇ ਖਿਲਾਫ ਜਿਹੜੇ NDPS ਦੇ ਮੁਕੱਦਮੇ ਵੀ ਦਰਜ ਹੈਗੇ ਨੇ, ਤਾਂ ਆਪਾਂ ਕਹਿ ਸਕਦੇ ਹਾਂ ਕਿ ਡਰੱਗਜ਼ ਵਾਲਾ ਐਂਗਲ ਵੀ ਹੈਗਾ ਤੇ ਇਸ ਤੋਂ ਇਲਾਵਾ ਜਿਹੜਾ ਹੈ ਕਿ ਆਪਾਂ ਕਹਿ ਸਕਦੇ ਹਾਂ ਕਿ ਅਮੀਰ ਹੋਣਾ, ਉਹ ਵੀ ਇੱਕ ਐਂਗਲ।